ਜੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੁੰਦੀ ਆ ਗ੍ਰੰਥ ਸਾਹਿਬ ਨਾਲ, ਉਹਨੂੰ ਅਸੀਂ ਪਾਣੀ ਦੇ ਵਿੱਚ ਆਪਾਂ ਬਹਾ ਜਾਂਦੇ ਆ। ਇਹਨਾਂ ਨੇ ਕੀ ਕੀਤਾ ਚਾਰ ਮਹੀਨੇ ਦਾ? ਤੁਸੀਂ ਉਦੋਂ ਕਿੱਥੇ ਸੀਗੇ?
ਔਰ ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਗੱਲ ਦਾ ਜਵਾਬ। ਗੁਰਦੁਆਰੇ ਦੀ ਯਾਨੀ ਕਿ ਪਾਣੀ 'ਚ ਬਹਾ ਦੋ, ਸੋਲਡ ਆਊਟ ਹੋ ਗਿਆ, ਸੋਲਡ ਆਊਟ ਹੋ ਗਿਆ। ਮੈਂ ਤੁਹਾਡੇ ਤੋਂ ਪੁੱਛਦਾ।
ਸਾਰੇ ਐਵੇਂ ਹੀ ਕਰਦੇ ਨੇ।
ਮੈਨੂੰ ਤਾਂ ਤੁਸੀਂ ਜਦੋਂ ਤੁਹਾਡੀ ਸੁਣ ਰਹੇ ਆ, ਮੈਂ ਤੁਸੀਂ ਸੁਣ
ਮੈਂ ਤੁਹਾਨੂੰ ਮੈਂ ਸੁਣਾਉਣੀ ਆ। ਉਹ ਕਿੰਨੇ ਬੰਦੇ ਪਾਗਲ ਮੇਰੇ ਘਰੇ ਜਾ ਕੇ ਦੇਖ, ਮੈਂ ਡਿਪਰੈਸ਼ਨ ਦੀ ਦਵਾਈ ਲੈ ਕੇ ਆਉਣੀ ਆ। ਕਦੇ ਗੁਰਦੁਆਰਿਆਂ ਦੇ, ਕਦੇ ਇੱਧਰੋਂ ਆਵਾਜ਼, ਕਦੇ ਇੱਧਰੋਂ ਆਵਾਜ਼, ਪਰ ਸਾਡਾ ਦੇਸ਼ ਨੂੰ ਸ਼ਾਂਤੀ ਕਦ ਮਿਲੂਗੀ?
ਤੁਸੀਂ ਗੁਰਦੁਆਰਿਆਂ ਤੁਸੀਂ ਗੁਰਦੁਆਰਿਆਂ ਸਪੀਕਰ ਤੇ ਆਵਾਜ਼ ਚੱਕਦੇ ਹੋ ਜਿਵੇਂ ਮੰਦਰਾਂ 'ਚ?
ਹਾਂ ਹਾਂ, ਮੇਰਾ ਰੋਜ਼ ਰੌਲਾ ਪੈਂਦਾ। ਅਸੀਂ
ਮੈਨੂੰ ਇੱਕ ਗੱਲ ਦਾ ਇੱਕ ਗੱਲ ਦਾ ਸਵਾਲ ਦਾ ਜਵਾਬ ਦੇ ਦਿਓ, ਸ਼ੀਤਲਾ ਮਾਤਾ ਮੰਦਿਰ ਸੀ, ਸ਼ਿਵ ਮੰਦਿਰ ਕਿਉਂ ਨਹੀਂ ਬਣਨ ਦੇਣਾ?
ਦੂਜੀ ਗੱਲ, ਕੱਲ ਸਾਡੇ ਕੋਲ ਵੀਡੀਓ ਆਈ ਹੈ ਮੰਦਿਰ ਦੇ ਅੰਦਰ, ਫਿਰ ਉਹ ਥੋੜੀ ਲੈ ਕੇ ਅੰਦਰ ਬੜੇ ਨੇ, ਚੱਪਲਾਂ ਪਾ ਕੇ ਅੰਦਰ ਗਏ ਨੇ, ਉਹ ਕੌਣ ਨੇ?
ਕੋਈ ਤੋੜੀ ਨਹੀਂ ਗਈ ਗੀ, ਅਸੀਂ ਕੋਈ ਨਹੀਂ ਤੋੜੀ। ਪਹਿਲਾਂ ਖੰਡਿਤ ਹੋਈ ਮੂਰਤੀ ਆ, ਅਸੀਂ ਪੂਰਾ ਵਿਧੀ ਵਿਧਾਨ ਦੇ। ਕਿਹੜਾ ਕਾਗਜ਼ ਆ? ਲਿਆਓ, ਦਿਖਾਓ ਮੇਰੇ ਖਿਲਾਫ ਕਿਹੜਾ ਕਾਗਜ਼ ਆ ਚੱਕਣ।
ਇਹ ਰਿਕਾਰਡਿੰਗ ਅਸੀਂ ਬਹੁਤ ਸੁਣ ਚੁੱਕੇ ਹਾਂ ਥਾਣਿਆਂ 'ਚ।